ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਦੋ ਗੱਲਾਂ ਦੱਸਣੀਆਂ ਨੇ ਜਿਹੜੀਆਂ, ਕਿਉਂਕਿ ਅੱਜ ਹੈਗਾ ਐਤਵਾਰ, ਐਤਵਾਰ ਨੂੰ ਮੈਂ ਪੰਜ ਸੱਤ ਜਿਹੜੀਆਂ ਵੀਡੀਓ ਬਣਾ ਕੇ ਰੱਖ ਲੈਂਦਾ ਹੁੰਦਾ। ਮੈਂ ਕਾਪੀ ਤੇ ਗੱਲਾਂ ਲਿਖੀਆਂ ਹੁੰਦੀਆਂ, ਆਪਾਂ ਲਿਖ ਕੇ ਰੱਖ ਲੈਂਦੇ ਜਦੋਂ ਕਿਤੋਂ ਆਪਾਂ ਸੁਣਦੇ ਹਾਂ ਜਾਂ ਆਪਾਂ ਨੂੰ ਕੋਈ ਦੱਸਦਾ। ਤੇ ਮੈਨੂੰ ਕੱਲ੍ਹ ਪਰਸੋਂ ਆਪਣੀ ਗੱਲ ਹੁੰਦੀ ਸੀ ਫੋਨ ਤੇ ਕਿਸੇ ਨਾਲ, ਕਿਸੇ ਬੰਦੇ ਨੇ ਅਜੀਲ ਕਰਾਉਣੀ ਸੀ ਤੇ ਉਹਨਾਂ ਦੀ ਅਪਾਇੰਟਮੈਂਟ ਸੀਗੀ, ਤੇ ਅਪਾਇੰਟਮੈਂਟ ਜਿਹੜੀ ਸੀਗੀ ਉਹ ਪਿਛਲੇ ਸ਼ੁੱਕਰਵਾਰ ਸ਼ਾਇਦ ਬੁੱਧਵਾਰ ਦੀ ਸੀਗੀ, ਤੇ ਉਹਨਾਂ ਨੇ ਚਲੋ ਤਰੀਕ ਨੋਟ ਕੀਤੀ ਆ, ਤੇ ਉਹਨਾਂ ਨੂੰ ਹੁਣ ਛੇ ਮਹੀਨੇ ਦੀ ਜਿਹੜੀ ਤਰੀਕ ਹੈ ਉਹ ਮਿਲੀ ਵਾਪਸ। ਅਪਾਇੰਟਮੈਂਟ ਜਿਹੜੀ ਹੈ ਉਹ ਕਹਿੰਦੇ ਤੁਹਾਡੀ ਭਾਈ ਆਹ ਦਿਨ ਸੀਗੀ ਹੈ ਨਾ, ਤੇ ਤੁਸੀਂ ਇੰਨੀ ਨੂੰ ਕਾਹਤੋਂ ਆਏ ਹੋ? ਮੰਨ ਲਓ ਵੀ ਜੇ ਕਿਸੇ ਦੀ ਚਾਰ ਪੰਜ ਜਨਵਰੀ ਦੀ ਆ ਤਾਂ ਅਗਲਾ ਫਿਰ ਨਹੀਂ ਟਾਈਮ 'ਤੇ ਜਾਂਦਾ, ਭੁੱਲ ਜਾਂਦਾ ਵੀ ਯਾਰ ਛੇ ਨੂੰ ਚਲੇ ਚੱਲਦੇ ਹਾਂ, ਐਗਜ਼ਾਮਪਲ। ਤੇ ਅਗਲਾ ਡੇਟ ਜਿਹੜਾ ਬੰਦਾ ਚੇਂਜ ਕਰਦਾ ਉਹ ਛੇ ਮਹੀਨੇ ਦੀ ਪਾ ਦਿੰਦਾ, ਚਾਰ ਮਹੀਨੇ ਦੀ ਪਾ ਦਿੰਦਾ, ਤਿੰਨ ਮਹੀਨੇ ਦੀ ਤਰੀਕ। ਤਿੰਨ ਮਹੀਨੇ ਬਾਅਦ ਤੁਸੀਂ ਇਹ ਦੇਖੋ, ਜੇ ਹੁਣ ਤਿੰਨ ਮਹੀਨੇ ਖਰਾਬ ਹੋ ਗਏ ਤਾਂ ਫਿਰ ਸਾਰੇ ਪੇਪਰ ਨੇ ਜਿਹੜੇ ਉਹ ਹੋਰ ਹੌਲੀ ਹੋ ਜਾਣੇ ਆ, ਸਲੋਅ ਹੋ ਜਾਣੇ ਆ। ਜਿਹੜਾ ਆਪਣਾ ਤਿੰਨ ਮਹੀਨੇ ਹੁਣ ਚੀਜ਼ ਬਣ ਗਈ, ਉਦੋਂ ਬਾਅਦ ਨਾਲ ਨਾਲ ਦੀ ਨਾਲ ਕੋਈ ਡਾਕਟਰੀ ਕਾਰਡ ਬਣਨਾ ਜਾਂ ਆਪਣਾ ਘਰ ਦਾ ਕੋਈ ਐਡਰੈਸ ਹਾਊਸ ਕੀਤੀ ਵਗੈਰਾ ਬਣਨੀ ਹੈ, ਇਹ ਜਿਹੜੀ ਚੀਜ਼ ਬਣਨੀ ਹੈ ਆਪਣੀ ਲੇਟ ਹੋ ਜਾਣੀ। ਤਾਂ ਉਹ ਤਿੰਨ ਮਹੀਨੇ ਜਾ ਕੇ ਉਹ ਮਿਲੂਗੀ, ਫਿਰ ਫਿਰ ਉਦੋਂ ਬਾਅਦ ਜਾ ਕੇ ਬੰਦੇ ਦਾ ਇਹ ਫੈਕਟਰੀ ਦੇ ਵਿੱਚ ਕੰਤਰਾਤੋ ਹੋਣਾ ਸੀਗਾ, ਕੰਮ ਕਰਨਾ ਸੀ, ਤੇ ਹੁਣ ਉਹ ਤਿੰਨ ਮਹੀਨੇ ਲੇਟ ਹੋ ਗਿਆ, ਫਿਰ ਵਿਹਲਾ ਬੈਠੂਗਾ ਜਾਂ ਚੋਰੀ ਕੰਮ ਕਰੂਗਾ। ਬੰਦਾ ਲੀਗਲ ਹੋਊਗਾ ਤਾਂ ਕੰਮ ਕਰ ਸਕਦਾ, ਇਲੀਗਲ ਤਾਂ ਔਖਾ ਕੰਮ। ਤੇ ਇਸ ਕਰਕੇ ਅਪਾਇੰਟਮੈਂਟ ਜੇ ਕੋਈ ਬੰਦੇ ਨੂੰ ਮਿਲਦੀ ਆ ਤਾਂ ਉਹ ਸਭ ਤੋਂ ਪਹਿਲਾਂ ਨਿਗਾਹ ਰੱਖੇ। ਕਈ ਬੰਦੇ ਭੁੱਲ ਜਾਂਦੇ ਨੇ। ਤੇ ਮੈਂ ਜਦੋਂ ਬਰੇਸ਼ੀਆ ਆਪਣੀ ਅਜੀਲ ਬਾਰੇ ਗਿਆ ਸੀ, ਉੱਥੇ ਅਠਾਰਾਂ ਤਰੀਕ ਦੀ ਅਪਾਇੰਟਮੈਂਟ ਸੀਗੀ ਤੇ ਬੰਦਾ ਉੱਨੀ ਨੂੰ ਪਹੁੰਚਿਆ ਸੀ, ਮੇਰੀ ਉੱਥੇ ਉੱਨੀ ਦੀ ਸੀ। ਤੇ ਉਹ ਕਹਿੰਦਾ ਓਏ ਹੋਏ ਯਾਰ, ਮੈਂ ਯਾਰ ਪਹਿਲਾਂ ਹੀ ਆ ਗਿਆ, ਕਹਿੰਦਾ ਇਹ ਤਾਂ ਕੱਲ੍ਹ ਆਉਣਾ ਸੀ। ਹੁਣ ਬੰਦਾ ਫੇਰ ਵਾਪਸ ਗਿਆ ਏਡੀ ਦੂਰੋਂ, ਹੈਂ, ਦੋ ਢਾਈ ਸੌ ਕਿਲੋਮੀਟਰ ਦੂਰੋਂ ਆਇਆ ਸੀ, ਭੁੱਲ ਗਿਆ। ਤੇ ਇਸ ਕਰਕੇ ਜਿਹੜਾ ਬੰਦਾ ਪਹਿਲਾਂ ਆ ਗਿਆ ਗੱਲ ਵੱਖਰੀ ਹੈ, ਜਿਹੜਾ ਬੰਦਾ ਲੇਟ ਹੋ ਗਿਆ ਤਾਂ ਤਿੰਨ ਚਾਰ ਮਹੀਨੇ ਪੱਕੇ ਆ ਬਾਈ। ਇਸ ਕਰਕੇ ਇਹਨਾਂ ਛੋਟੀ ਛੋਟੀ ਚੀਜ਼ਾਂ ਦੀਆਂ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਤੇ ਇਹ ਤੁਹਾਡਾ ਸਮਾਂ ਬਹੁਤ ਖਰਾਬ ਕਰ ਦਿੰਦੀਆਂ। ਇਟਲੀ 'ਚ ਡਾਕੂਮੈਂਟ ਬਣਾਉਣੇ ਬਹੁਤ ਔਖੇ ਆ ਤੇ ਸੌਖੇ ਨੇ, ਪਰ ਉਹਦੇ ਲਈ ਪੈਸਾ ਬੜਾ ਲੱਗਦਾ। ਜੇ ਇੱਕ ਵਾਰੀ ਚੀਜ਼ ਖਰਾਬ ਹੋ ਗਈ ਤਾਂ ਫਿਰ ਉਹ ਔਖੇ ਬਹੁਤ ਬਣਦੇ ਆ। ਇਹਨਾਂ ਤਰੀਕਾਂ, ਇਹਨਾਂ ਦੀਆਂ ਡੇਟਾਂ ਕਦੇ ਵੀ ਨਹੀਂ ਭੁੱਲਣੀਆਂ ਚਾਹੀਦੀਆਂ, ਆਪਾਂ ਨੂੰ ਲਿਖ ਕੇ ਰੱਖਣੀਆਂ ਚਾਹੀਦੀਆਂ।